ਸ਼ੰਭੂ ਬੈਰੀਅਰ ਤੇ ਮੌਜੂਦ ਆ, Bhana Sidhu ਪਹੁੰਚੇ ਨੇ।
ਵੀ ਮੇਰੇ ਭਰਾਵੋ, ਤੁਸੀਂ ਪਹਿਲਾਂ ਹੀ ਬਹੁਤ ਵੱਡਾ ਸਾਥ ਦਿੱਤਾ ਤੇ ਹੁਣ ਵੀ ਤੁਸੀਂ ਸਾਥ ਦੇ ਰਹੇ ਹੋ। ਆਪਾਂ ਕਿਵੇਂ ਆਪਣੇ ਪੰਜਾਬ ਨੂੰ ਬਚਾਉਣਾ, ਕਿਵੇਂ ਆਪਣੀਆਂ ਲੜਾਈਆਂ ਲੜਨੀਆਂ ਨੇਗੀਆਂ, ਹਨਾ, ਇਹ ਇਕੱਠੇ ਹੋ ਕੇ ਆਪਾਂ ਲੜਾਈਆਂ ਲੜੀਏ। ਆਪਾਂ ਜਿਹੜੀ ਆਪਣੇ ਪੰਜਾਬ ਦੀ ਲੜਾਈ ਆ, ਸਾਡੀ ਜ਼ਮੀਨਾਂ ਦੀ ਲੜਾਈ ਆ, ਸਾਡੀਆਂ ਫਸਲਾਂ ਦੀ ਲੜਾਈ ਆ, ਸਾਡੀ ਨਸਲਾਂ ਦੀ ਲੜਾਈ ਆ, ਸਾਡੀ ਵਿਰਾਸਤ ਦੀ ਲੜਾਈ ਆ, ਅਸੀਂ ਉਹ ਲੜਾਈ ਲੜੀਏ ਬਾਈ ਬਣ ਕੇ, ਹਨਾ, ਕਿਉਂਕਿ ਜਦੋਂ ਅਸੀਂ ਇਕੱਠੇ ਹੁੰਦੇ ਆ ਨਾ, ਸਰਕਾਰਾਂ ਨੂੰ ਫਿਰ ਭਾਜੜਾਂ ਪੈਂਦੀਆਂ ਨੇ।
ਬਾਪੂ ਮਿਲਿਆ ਤੁਹਾਨੂੰ, ਤੁਹਾਡਾ ਮੂੰਹ ਚੁੰਮਿਆ, ਬਾਪੂ ਮੂੰਹ ਚੁੰਮ ਕੇ ਕਹਿ ਰਿਹਾ ਇੱਧਰ ਵੀ ਤਸ਼ੱਦਦ ਹੋ ਰਿਹਾ, ਭਾਨੇ ਤੇਰੇ ਨਾਲ ਵੀ ਬੜਾ ਹੋਇਆ।
ਮੇਰੀ ਗੱਲ ਸੁਣ, ਜਿਹੜੇ 28 28 ਸਾਲ ਤੋਂ ਜੇਲ੍ਹਾਂ ਤੋਂ ਬੈਠੇ ਨੇਗੇ, ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇ ਸਾਡੇ ਭਰਾ, ਕੁਰਬਾਨੀਆਂ ਦੇ ਗਏ, ਮੇਰੀ ਤਾਂ ਕੁਛ ਵੀ ਕੁਰਬਾਨੀ ਨਹੀਂ ਹੈਗੀ, ਹਨਾ। ਹੁਣ ਤਾਂ ਇਹ ਲੱਗਦਾ ਵੀ ਯਾਰ ਜੇ ਜਾਨ ਚਲੀ ਜਾਵੇ ਨਾ, ਪੰਜਾਬ ਦੇ ਲੇਖੇ ਲੱਗ ਜੇ ਤਾਂ ਚੰਗੀ ਹੈ। ਤੇ ਅਸੀਂ ਦੇਖ ਜਿੰਨੇ ਵਾਰੀ ਵੀ ਇਹ ਦੇਸ਼ ਗੁਲਾਮ ਹੋਇਆ, ਅਸੀਂ ਆਜ਼ਾਦ ਕਰਵਾਇਆ, ਮੁਗਲਾਂ ਤੋਂ ਸਾਡੇ ਗੁਰੂ ਸਾਹਿਬਾਨਾਂ ਨੇ ਕਰਾਇਆ। ਜੇ ਕਿਤੇ ਪੰਜਾਬ ਇਹਨਾਂ ਤੋਂ ਮੁੱਖ ਮੋੜ ਗਿਆ ਤਾਂ ਇਹਨਾਂ ਦਾ ਚੀਨ ਨੇ ਸਾਰਾ ਇਹਨਾਂ ਭਾਰਤ ਨੂੰ ਦੱਬ ਲੈਣਾ। ਸਾਡੀਆਂ ਪੰਜਾਬ ਕਰਕੇ ਚੀਨ ਕਿਤੋਂ ਡਰਦਾ? ਸਿੱਖ ਕੌਮ ਤੋਂ ਡਰਦਾ ਨਾ, ਸਾਡੀ ਕੌਮ ਤੋਂ ਡਰਦਾ ਨਾ। ਇਹ ਚੀਜ਼ ਇਹਨਾਂ ਨੂੰ ਵੀ ਪਤਾ, ਇਹ ਫੁੱਦੂ ਧਮਕੀਆਂ, ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਹੈਗੇ।
ਸ਼ੰਭੂ ਬੈਰੀਅਰ ਤੇ ਮੌਜੂਦ ਆ, Bhana Sidhu ਪਹੁੰਚੇ ਨੇ। ਭਾਨੇ ਬਈ, ਪਹਿਲਾਂ ਤਾਂ ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਜੋ ਹਰਿਆਣਾ ਸਰਕਾਰ ਹੈ ਪੰਜਾਬ ਦੇ ਕਿਸਾਨਾਂ ਪ੍ਰਤੀ?
ਦੇਖ ਬਾਈ, ਗੱਲ ਐਉਂ ਆ, ਜਿਹੜੇ ਸਰਕਾਰਾਂ ਨੇ, ਜਿਹੜੇ ਲੀਡਰ ਨੇ, ਇਹਨਾਂ ਦੀ ਲੜਾਈ ਆਪਣੀ ਇਹਨਾਂ ਨਾਲ ਪੂਰੀ ਹੈ, ਚਾਹੇ ਸੈਂਟਰ ਦੀ ਹੋਵੇ ਚਾਹੇ ਪੰਜਾਬ ਦੀ ਹੋਵੇ, ਹਨਾ। ਜੋ ਕੁਝ ਕਰ ਰਹੀਆਂ ਨੇ, ਜੋ ਕੀਤੇ ਵਾਅਦੇ ਸਾਡੇ ਉਹ ਮੁੱਕਰ ਗਏ ਕਰਕੇ ਸਾਡੇ ਨਾਲ ਵਾਅਦੇ, ਅਸੀਂ ਉਹੀ ਆਪਣੀਆਂ ਜਿਹੜੀਆਂ ਮੰਗਾਂ ਨੇ ਉਹੀ ਮਨਾਉਣ ਲਈ ਆਏ ਆ। ਇਸ ਕਰਕੇ ਮੇਰੀ ਤਾਂ ਹੁਣ ਬਾਹਲਾ ਤਾਂ ਤੈਨੂੰ ਪਤਾ ਮੈਂ ਤਾਂ ਹੁਣ ਲੰਮਾ ਚੌੜਾ ਭਾਸ਼ਣ ਦਿੱਤਾ ਨਹੀਂ ਜਾਂਦਾ, ਪਰ ਮੈਂ ਤਾਂ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਇਹੀ ਗੱਲ ਕਹਿਣਾ, ਹਨਾ, ਵੀ ਮੇਰੇ ਭਰਾਵੋ, ਤੁਸੀਂ ਪਹਿਲਾਂ ਹੀ ਬਹੁਤ ਵੱਡਾ ਸਾਥ ਦਿੱਤਾ ਤੇ ਹੁਣ ਵੀ ਤੁਸੀਂ ਸਾਥ ਦੇ ਰਹੇ ਹੋ। ਆਪਾਂ ਕਿਵੇਂ ਆਪਣੇ ਪੰਜਾਬ ਨੂੰ ਬਚਾਉਣਾ, ਕਿਵੇਂ ਆਪਣੀਆਂ ਲੜਾਈਆਂ ਲੜਨੀਆਂ ਨੇਗੀਆਂ, ਹਨਾ, ਇਹ ਇਕੱਠੇ ਹੋ ਕੇ ਆਪਾਂ ਲੜਾਈਆਂ ਲੜੀਏ। ਇਹੀ ਮੇਰੀ ਨੌਜਵਾਨਾਂ ਨੂੰ ਬੇਨਤੀ, ਜਿਹੜੇ ਘਰਾਂ 'ਚ ਬੈਠੇ ਨੇ ਉਹ ਵੀ ਆਓ ਵੀਰ ਬਣ ਕੇ, ਆਪਾਂ ਜਿਹੜੀ ਆਪਣੇ ਪੰਜਾਬ ਦੀ ਲੜਾਈ ਆ, ਸਾਡੀ ਜ਼ਮੀਨਾਂ ਦੀ ਲੜਾਈ ਆ, ਸਾਡੀਆਂ ਫਸਲਾਂ ਦੀ ਲੜਾਈ ਆ, ਸਾਡੀ ਨਸਲਾਂ ਦੀ ਲੜਾਈ ਆ, ਸਾਡੀ ਵਿਰਾਸਤ ਦੀ ਲੜਾਈ ਆ, ਅਸੀਂ ਉਹ ਲੜਾਈ ਲੜੀਏ ਬਾਈ ਬਣ ਕੇ, ਹਨਾ, ਕਿਉਂਕਿ ਜਦੋਂ ਅਸੀਂ ਇਕੱਠੇ ਹੁੰਦੇ ਆ ਨਾ, ਸਰਕਾਰਾਂ ਨੂੰ ਫਿਰ ਭਾਜੜਾਂ ਪੈਂਦੀਆਂ ਨੇਗੀਆਂ।
ਹੁਣ ਬਾਪੂ ਮਿਲਿਆ ਤੁਹਾਨੂੰ, ਤੁਹਾਡਾ ਮੂੰਹ ਚੁੰਮਿਆ, ਬਾਪੂ ਮੂੰਹ ਚੁੰਮ ਕੇ ਕਹਿ ਰਿਹਾ ਇੱਧਰ ਵੀ ਤਸ਼ੱਦਦ ਹੋ ਰਿਹਾ, ਭਾਨੇ ਤੇਰੇ ਨਾਲ ਵੀ ਬੜਾ ਹੋਇਆ, ਉਹ ਦੁੱਖ ਉਹਨਾਂ ਦੇ ਵਿੱਚ।
ਸਾਨੂੰ ਲੀਡਰਾਂ ਨੇ ਪਾੜ ਕੇ ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਜਿਹੜੇ 28 28 ਸਾਲ ਤੋਂ ਜੇਲ੍ਹਾਂ ਤੋਂ ਬੈਠੇ ਨੇਗੇ, ਡਿਬਰੂਗੜ੍ਹ ਦੇ ਜੇਲ੍ਹਾਂ 'ਚ ਬੈਠੇ ਨੇ ਸਾਡੇ ਭਰਾ, ਕੁਰਬਾਨੀਆਂ ਦੇ ਗਏ, ਮੇਰੀ ਤਾਂ ਕੁਛ ਵੀ ਕੁਰਬਾਨੀ ਨਹੀਂ ਹੈਗੀ, ਹਨਾ। ਕੋਈ ਚੱਕਰ ਨਹੀਂ। ਹੁਣ ਤਾਂ ਆਪਾਂ ਪੁਰਾਣੇ ਸਮੇਂ ਤੋਂ ਜਾਣਦੇ, ਹੁਣ ਤਾਂ ਇਹ ਲੱਗਦਾ ਵੀ ਯਾਰ ਜੇ ਜਾਨ ਚਲੀ ਜਾਵੇ ਨਾ, ਪੰਜਾਬ ਦੇ ਲੇਖੇ ਲੱਗ ਜੇ ਤਾਂ ਚੰਗੀ ਹੈ। ਹੁਣ ਤਾਂ ਐਵੇਂ ਜਿਹਾ ਲੱਗਣ ਲੱਗ ਗਿਆ ਬਸ।
ਤੁਹਾਨੂੰ ਕੀ ਲੱਗਦਾ ਜੋ ਇਹ ਵਤੀਰਾ ਸਰਕਾਰ ਲਗਾਤਾਰ ਜਿਹੜਾ ਅਪਣਾ ਰਹੀ ਹੈ, ਅਥਰੂ ਗੈਸ ਦੇ ਗੋਲੇ, ਡਾਂਗ ਸੋਟਾ, ਨੌਜਵਾਨ ਬੜੇ ਜ਼ਖਮੀ ਨੇ, ਉਹ ਕਿਵੇਂ ਹਿਸਾਬ ਕੀਤਾ ਜਾਏਗਾ ਉਹ ਚੀਜ਼ਾਂ ਦਾ?
ਗੱਲ ਪਤਾ ਕੀ ਗੱਲ ਆ ਛੋਟੇ ਵੀਰ, ਗੱਲ ਇਹ ਆ ਕਿ ਜਿਹੜੇ ਪੰਜਾਬ ਦੀ ਨੌਜਵਾਨੀ ਆ, ਸਾਡੇ ਹਰਿਆਣੇ ਦੀ ਜਵਾਨੀ ਆ, ਖਾਸ ਕਰਕੇ ਮੈਂ ਆਪਣੀ ਸਿੱਖ ਕੌਮ ਦੀ ਗੱਲ ਕਰਾਂ ਹਨਾ, ਤੇ ਅਸੀਂ ਦੇਖ ਜਿੰਨੇ ਵਾਰੀ ਵੀ ਇਹ ਦੇਸ਼ ਗੁਲਾਮ ਹੋਇਆ ਅਸੀਂ ਆਜ਼ਾਦ ਕਰਵਾਇਆ। ਮੁਗਲਾਂ ਤੋਂ ਸਾਡੇ ਗੁਰੂ ਸਾਹਿਬਾਨਾਂ ਨੇ ਕਰਾਇਆ, ਅੰਗਰੇਜ਼ਾਂ ਤੋਂ ਅਸੀਂ 90% ਕੁਰਬਾਨੀਆਂ ਦੇ ਕਰਵਾਇਆ। ਪਰ ਇਹਨਾਂ ਨੂੰ ਇਹ ਚੀਜ਼ ਨੂੰ ਸ਼ਰਮ ਆਉਣੀ ਚਾਹੀਦੀ ਹੈ। ਜੇ ਇਹ ਇਹੋ ਜਿਹੇ ਪੁੱਠੇ ਕੰਮ ਕਰਦੇ ਰਹਿਣਗੇ, ਜੇ ਕਿਤੇ ਪੰਜਾਬ ਇਹਨਾਂ ਤੋਂ ਮੁੱਖ ਮੋੜ ਗਿਆ ਤਾਂ ਇਹਨਾਂ ਦਾ ਚੀਨ ਨੇ ਸਾਰਾ ਇਹਨਾਂ ਭਾਰਤ ਨੂੰ ਦੱਬ ਲੈਣਾ। ਸਾਡੀਆਂ ਪੰਜਾਬ ਕਰਕੇ ਚੀਨ ਕਿਤੋਂ ਡਰਦਾ? ਸਿੱਖ ਕੌਮ ਤੋਂ ਡਰਦਾ ਨਾ, ਸਾਡੀ ਕੌਮ ਤੋਂ ਡਰਦਾ ਨਾ। ਇਸ ਕਰਕੇ ਇਹ ਚੀਜ਼ ਸਮਝ ਲੈਣ ਵੀ ਜਾਂ ਤਾਂ ਫਿਰ ਉਹ ਚੀਨ ਦੇ ਬਾਰਡਰਾਂ ਬੂਡਰਾਂ ਲਿਆ ਕੇ ਤੋਪਾਂ ਤੂਪਾਂ ਲਿਆਉਣਾ, ਇਹ ਫਿਰ ਵੀ ਨਹੀਂ ਖਤਮ ਹੋਣੇ। ਇਹ ਚੀਜ਼ ਇਹਨਾਂ ਨੂੰ ਵੀ ਪਤਾ, ਇਹ ਫੁੱਦੂ ਧਮਕੀਆਂ ਗਿੱਦੜ ਧਮਕੀਆਂ ਡਰਨ ਵਾਲੇ ਨਹੀਂ ਹੈਗੇ। ਪਰ ਕੋਈ ਗੱਲ ਨਹੀਂ, ਆਗੂ ਸਾਹਿਬਾਂ ਨੇ ਸਾਡੀਆਂ ਮੀਟਿੰਗਾਂ ਚੱਲੀ ਜਾਂਦੀਆਂ ਨੇਗੀਆਂ, ਜਿਵੇਂ ਜਿਵੇਂ ਕਿਵੇਂ ਕਿਵੇਂ ਕਹਿਣਗੇ, ਇੱਕ ਪਲੈਨਿੰਗ ਦੇ ਥਰੂ ਜਿਹੜੇ ਕੰਮ ਹੁੰਦੇ ਨੇਗੇ ਹਨਾ, ਪਲੈਨਿੰਗ ਦੇ ਥਰੂ ਜਿਵੇਂ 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 ਜਥੇਬੰਦੀਆਂ ਦੇ ਪ੍ਰੋਗਰਾਮ ਹੁੰਦੇ ਨੇ, ਉਵੇਂ ਆਪਾਂ ਉਸ 'ਤੇ ਪਹਿਰਾ ਦਈਏ।
ਅਖੀਰਲਾ ਸਵਾਲ, ਪਹਿਲਾਂ ਵੀ ਕਿਸਾਨ ਨਹੀਂ ਦਬੇ ਜਦੋਂ ਦਿੱਲੀ ਗਏ ਸੀਗੇ, ਤੁਸੀਂ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਦੇਖ ਲਏ, ਨੌਜਵਾਨ ਜਦੋਂ ਤੁਹਾਡੀ ਰਿਹਾਈ ਵੇਲੇ ਸੀ ਉਦੋਂ ਵੀ ਨਹੀਂ ਦਬੇ, ਕਿ ਇਹ ਜਿਹੜੇ ਬੈਰੀਕੇਟਿੰਗ ਹੈਗੀ ਹੈ ਵੱਖਰੇ ਵੱਖਰੇ ਹਰਿਆਣਾ ਬਾਰਡਰਾਂ ਦੇ ਉੱਤੇ, ਇੱਥੇ ਨੌਜਵਾਨ ਦਬ ਜਾਣਗੇ, ਪੰਜਾਬ ਦਬ ਜਾਏਗਾ?
ਤੁਸੀਂ ਇੱਕ ਚੀਜ਼ ਦੇਖ, ਇਹ ਤਾਂ ਹੁਣ ਪੂਰੀ ਦੁਨੀਆ ਨੂੰ ਪਤਾ ਹੈ, ਪੂਰੇ ਸੰਸਾਰ ਨੂੰ ਪੂਰੇ ਨੂੰ ਪਤਾ ਵੀ ਇਹ ਤਾਂ 21-21 ਦੇ ਵਿੱਚ ਸਾਰਾਗੜ੍ਹੀ ਦੀ ਲੜਾਈ ਦੇ ਵਿੱਚ ਇਹ 21-21 ਨੇ ਸਾਡੇ ਸਿੰਘਾਂ ਨੇ ਲੜਾਈਆਂ ਜਿੱਤ ਲਈਆਂ, ਪੰਜ ਪੰਜ ਨੇ ਬਾਬਾ ਬੋਤਾ ਸਿੰਘ, ਗਰਜਾ ਸਿੰਘ ਵਰਗਿਆਂ ਨੇ। ਇਹ ਤਾਂ ਇਹਨਾਂ ਨੂੰ ਹੀ ਪਤਾ ਸਾਡੇ ਇਤਿਹਾਸ ਬਾਰੇ। ਇਹ ਗਿੱਦੜ ਧਮਕੀਆਂ ਇਹਨਾਂ ਨੇ ਦੇਣ ਦੀ ਆਦਤ ਹੈ ਹਨਾ, ਇਹ ਦਬਣ ਦੁਬਣ ਨਾਲ ਤਾਂ ਕਿਤੇ ਕਿਸੇ ਤੋਂ ਝੁਕਣ ਵਾਲੇ ਨਹੀਂ ਹੈਗੇ। ਇਹ ਤਾਂ ਬਸ ਮੋਰਚੇ ਫਤਿਹ ਪਹਿਲਾਂ ਵੀ ਕਰਕੇ ਮੁੜਿਆ ਤੇ ਹੁਣ ਵੀ ਕਰਕੇ ਮੁੜਾਂਗੇ। ਤੇਰੇ ਭਰਾ ਦਾ ਤਾਂ ਦੇਖਿਆ ਕੋਈ ਅੱਜ ਦਾ ਕਿਸਾਨੀ ਦਾ ਝੰਡਾ ਨਹੀਂ ਹੈਗਾ ਹੱਥ 'ਚ, ਜਦੋਂ ਕਿ ਨੌਜਵਾਨਾਂ ਨੂੰ ਇਹ ਹਿਸਾਬ ਲਾ ਲੈ ਵੀ ਪਹਿਲਾਂ ਮੇਰੇ ਦਾਦੇ ਤੋਂ ਗੱਲ ਕਰਾਂ ਹਨਾ, ਜਦੋਂ ਨੌਜਵਾਨਾਂ ਨੂੰ ਕਿਸਾਨੀ ਬਾਰੇ ਨਹੀਂ ਸੀ ਪਤਾ ਹੁੰਦਾ, ਉਦੋਂ ਮੈਂ ਦੱਸਦਾ ਹੁੰਦਾ, ਕਈ ਮੈਨੂੰ ਨੌਜਵਾਨ ਪੁੱਛਦੇ ਵੀ ਕਿਸਾਨ ਯੂਨੀਅਨ ਕੀ ਹੈ, ਮੇਰੇ ਤਾਂ ਉਦੋਂ ਦਾ ਹੱਥ 'ਚ ਝੰਡਾ ਹੈ ਹਨਾ। ਇਸ ਕਰਕੇ ਇਹ ਝੰਡਾ ਡੰਡਾ ਹਮੇਸ਼ਾ ਰਹਿਣਾ ਹੀ ਰਹਿਣਾ ਕਿਸਾਨੀ ਲਈ, ਆਪਣੀ ਲਈ, ਆਪਣੀਆਂ ਜ਼ਮੀਨਾਂ ਦੇ ਲਈ, ਆਪਣੀਆਂ ਫਸਲਾਂ ਦੇ ਲਈ, ਆਪਣੇ ਮਜ਼ਦੂਰ ਭਰਾਵਾਂ ਦੇ ਲਈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਜਿਹੜੀ ਗੱਲ ਕਰਨੀ ਹੈ ਨਾ, ਸਾਡੇ ਨਾਲ ਪੰਜਾਬ ਦੇ ਵਿੱਚ ਦੋ, ਦੇਖੋ ਇਹ ਦੇਸ਼ ਕਿਹਦੇ ਸਿਰ ਤੇ ਚੱਲਦਾ? ਕਿਸਾਨ ਤੇ ਮਜ਼ਦੂਰ ਸਿਰ ਤੇ ਚੱਲਦਾ ਨਾ। ਸਾਡੇ ਕਿਸਾਨਾਂ ਮਜ਼ਦੂਰਾਂ ਨੂੰ ਸਾਨੂੰ ਆਪਸ ਵਿੱਚ ਲੜਾ ਕੇ ਮਾਰਿਆ ਜਾਂਦਾ ਹਨਾ, ਮਜ਼ਦੂਰਾਂ ਨੂੰ। ਹੁਣ ਤੂੰ ਇਹ ਦੇਖ,
ਜੀ ਜੀ
ਸਾਨੂੰ ਜਿਹੜੇ ਕਿਸਾਨਾਂ ਮਜ਼ਦੂਰਾਂ ਨੂੰ ਆਪਸ ਵਿੱਚ ਲੜਾਇਆ ਜਾਂਦਾ।
ਜੀ, ਪੂਰੀ ਕਰ ਲਓ ਗੱਲ, ਕੋਈ ਗੱਲ ਨਹੀਂ।
ਹੁਣ ਤੁਸੀਂ ਇਹ ਦੇਖੋ, ਸਾਡੇ ਕਿਸਾਨਾਂ ਨੇ ਮਜ਼ਦੂਰਾਂ ਦੇ ਕਰਜ਼ਾ ਮਾਫੀ ਦੀ ਗੱਲ ਵਿੱਚ ਰੱਖੀ ਹੈ ਵੀ ਸਾਡੇ ਜਿਹੜੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਉਹਦੇ ਤੇ ਲੀਕ ਵੱਜਣੀ ਚਾਹੀਦੀ ਹੈ ਹਨਾ, ਉਹ ਤੇ ਲੀਕ ਵੱਜਣੀ ਚਾਹੀਦੀ ਆ।
ਇੱਕ ਮਿੰਟ ਗੱਲ ਪੂਰੀ ਕਰ ਲੈਣ ਦਿਓ।
ਅਸੀਂ ਗੱਲ ਮਜ਼ਦੂਰਾਂ ਦੀ ਵੀ ਕਰਦੇ ਹਾਂ, ਸਾਨੂੰ ਇਹ ਲੋਕ ਲੜਾਈ ਲੜਾਈ ਜਾਂਦੇ ਨੇਗੇ। ਹੁਣ ਵਿੱਚ ਮੈਂ ਭਾਜਪਾ ਦੇ ਇੱਕ ਆਗੂ ਦੀ ਡਿਬੇਟ ਸੁਣੀ, ਉਹ ਕਹਿੰਦਾ ਵੀ ਅੱਛਾ ਅਸੀਂ ਇੰਨਾ ਕਰਜ਼ਾ ਕਿਵੇਂ ਮਾਫ ਕਰ ਦਈਏ, ਕਹਿੰਦਾ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦਾ। ਹੁਣ ਇੱਕ ਚੀਜ਼ ਉਹਨੂੰ ਪੁੱਛਣ ਵਾਲੀ ਹੋਵੇ ਵੀ ਜਿਹੜਾ ਐਡੇ ਐਡੇ ਬਿਜ਼ਨਸਮੈਨਾਂ ਦਾ ਅਰਬਾਂ ਰੁਪਇਆ ਮਾਫ ਕਰਤਾ, ਤੁਸੀਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕਰ ਸਕਦੇ? ਦੇਸ਼ ਕਿਹਦੇ ਸਿਰ ਤੇ ਚੱਲਦਾ? ਕਿਸਾਨਾਂ ਦੇ ਸਿਰ ਤੇ ਚੱਲਦਾ, ਮਜ਼ਦੂਰਾਂ ਦੇ ਸਿਰ ਤੇ ਚੱਲਦਾ। ਜਿਹੜੇ ਤੁਹਾਡੇ ਬਿਜ਼ਨਸਮੈਨਾਂ ਦੇ ਫੈਕਟਰੀਆਂ ਨੇ, ਇੰਡਸਟਰੀਆਂ ਨੇ, ਉਹ ਸਾਡੇ ਕੱਚੇ ਮਾਲ ਕਰਕੇ ਸਾਡੇ ਇਸ ਤੋਂ ਹੀ ਚੱਲਦੀਆਂ ਨੇ ਨਾ। ਕਿਸਾਨ ਤੇ ਮਜ਼ਦੂਰ ਨੂੰ ਦੱਬਿਆ ਕੁਚਲਿਆ ਜਾ ਰਿਹਾ ਉਹਨਾਂ ਕਾਰਪੋਰੇਟ ਘਰਾਣਿਆਂ ਦੇ ਇਹ ਬਣੇ ਖੜੇ ਨੇਗੇ।
ਜੀ।
ਆਹ ਲੜਾਈ ਆ ਆਪਣੀ ਮੇਨ, ਹਨਾ।
ਬਹੁਤ ਸ਼ੁਕਰੀਆ। Bhana Sidhu ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਕੈਮਰੇ ਤੇ ਸਹਿਯੋਗ ਦਿੱਤਾ ਮੇਰੇ ਸਹਿਯੋਗੀ ਹਰੀਸ਼ ਨੇ। ਧੰਨਵਾਦ।